ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਆਪ ਸਭ ਨੂੰ ਪਤਾ ਹੈ ਕਿ ਬਹੁਤ ਦੇਰ ਤੋਂ ਜਿਹੜਾ ਇਹ ਕਿਸਾਨੀ ਸੰਘਰਸ਼ ਚੱਲ ਰਿਹਾ ਹੈ ਉਹਦੇ ਵਿੱਚ ਜਗਜੀਤ ਸਿੰਘ ਦੱਲੇਵਾਲ ਲੜਾਈ ਲੜ ਰਹੇ ਆ ਆਪਣੇ ਜਥੇਵੰਦੀ ਵੱਲੋਂ ਦੱਲੇਵਾਲ ਵੱਲੋਂ ਸਾਧ ਸੰਗਤ ਉਹਨਾਂ ਨੇ ਹੁਣ ਇੱਕ ਪਾਸਾ ਕਰਨ ਲਈ ਮਰਨ ਵਰਤ ਤੇ ਬੈਠਣਾ ਸੀ ਮਰਨ ਵਰਤ ਤੇ ਬੈਠਣ ਵਾਸਤੇ ਉਹਨਾਂ ਨੇ ਆਪਣੀ ਜ਼ਦਾਦ ਜ਼ਮੀਨ ਆਪਣੇ ਬੇਟੇ ਤੇ ਨੂਹ ਦੇ ਨਾਂ ਕਰਾਤੀ ਤੇ ਉਹਨਾਂ ਨੇ ਜਦੋਂ ਮਰਨ ਵਰਤ ਤੇ ਬੈਠਣਾ ਸੀ ਤੇ ਰਾਤ 3 ਵਜੇ ਤੜਕੇ ਨੂੰ ਖਨੌਰੀ ਬਾਰਡਰ ਤੋਂ ਪੁਲਿਸ ਨੇ ਉਹਨਾਂ ਨੂੰ ਚੱਕ ਲਿਆ ਤੇ ਜ਼ਬਰਦਸਤੀ ਡੀ ਐਮ ਸੀ ਦਾਖਲ ਕਰਾਤਾ ਡੀ ਐਮ ਸੀ ਦਾਖਲ ਕਰਾਉਣ ਤੋਂ ਬਾਅਦ ਅਸੀਂ ਜਹਾਨੂੰ ਜਦੋਂ ਪਤਾ ਲੱਗਿਆ ਅਸੀਂ ਗਏ ਬਾਰਡਰ ਤੇ ਉੱਥੇ ਬਾਰਡਰ ਤੇ ਤੇ ਉੱਥੇ ਹਸਪਤਾਲ ਗਏ ਅਸੀਂ ਸੌਰੀ ਹਸਪਤਾਲ ਅਸੀਂ ਬਹੁਤ ਉੱਥੇ ਜ਼ੋਰ ਲਾਇਆ ਕਿ ਸਾਨੂੰ ਮਿਲਣ ਦਿੱਤਾ ਜਾਵੇ ਪਰ ਨਹੀਂ ਪੁਲਿਸ ਨੇ ਨਹੀਂ ਮਿਲਣ ਦਿੱਤਾ ਅਸੀਂ ਜਿਹੜੀ ਆ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਹੈ ਇਹਦੇ ਖਿਲਾਫ ਹੈ ਤੇ ਜਿਹੜਾ ਸਾਡਾ ਪੂਰਾ ਸਹਿਯੋਗ ਹੈ ਕਿਸਾਨੀ ਸੰਘਰਸ਼ ਨਾਲ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਆਪ ਸਭ ਨੂੰ ਪਤਾ ਹੈ ਕਿ ਬਹੁਤ ਦੇਰ ਤੋਂ ਜਿਹੜਾ ਇਹ ਕਿਸਾਨੀ ਸੰਘਰਸ਼ ਚੱਲ ਰਿਹਾ ਹੈ ਉਹਦੇ ਵਿੱਚ ਜਗਜੀਤ ਸਿੰਘ ਦੱਲੇਵਾਲ ਲੜਾਈ ਲੜ ਰਹੇ ਆ ਆਪਣੇ ਜਥੇਵੰਦੀ ਵੱਲੋਂ ਦੱਲੇਵਾਲ ਵੱਲੋਂ ਸਾਧ ਸੰਗਤ ਉਹਨਾਂ ਨੇ ਹੁਣ ਇੱਕ ਪਾਸਾ ਕਰਨ ਲਈ ਮਰਨ ਵਰਤ ਤੇ ਬੈਠਣਾ ਸੀ ਮਰਨ ਵਰਤ ਤੇ ਬੈਠਣ ਵਾਸਤੇ ਉਹਨਾਂ ਨੇ ਆਪਣੀ ਜ਼ਿਦਾਦ ਜ਼ਮੀਨ ਆਪਣੇ ਬੇਟੇ ਤੇ ਨੂਹ ਦੇ ਨਾ ਕਰਾਤੀ ਤੇ ਉਹਨਾਂ ਨੇ ਜਦੋਂ ਮਰਨਵਰਤ ਤੇ ਬੈਠਣਾ ਸੀ ਤੇ ਰਾਤ 3 ਵਜੇ ਤੜਕੇ ਨੂੰ ਖਨੌਰੀ ਬਾਰਡਰ ਤੋਂ ਪੁਲਿਸ ਨੇ ਉਹਨਾਂ ਨੂੰ ਚੱਕ ਲਿਆ ਤੇ ਜ਼ਬਰਦਸਤੀ ਡੀਐਮਸੀ ਦਾਖਲ ਕਰਾਤਾ ਡੀਐਮਸੀ ਦਾਖਲ ਕਰਾਉਣ ਤੋਂ ਬਾਅਦ ਅਸੀਂ ਜਹਾਨੂੰ ਜਦੋਂ ਪਤਾ ਲੱਗਿਆ ਅਸੀਂ ਗਏ ਬਾਰਡਰ ਤੇ ਉੱਥੇ ਬਾਰਡਰ ਤੇ ਤੇ ਉੱਥੇ ਹਸਪਤਾਲ ਗਏ ਅਸੀਂ ਸੌਰੀ ਹਸਪਤਾਲ ਦਾ ਅਸੀਂ ਬਹੁਤ ਉੱਥੇ ਜ਼ੋਰ ਲਾਇਆ ਕਿ ਸਾਨੂੰ ਮਿਲਣ ਦਿੱਤਾ ਜਾਵੇ ਪਰ ਨਹੀਂ ਪੁਲਿਸ ਨੇ ਨਹੀਂ ਮਿਲਣ ਦਿੱਤਾ ਅਸੀਂ ਜਿਹੜੀ ਆ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਹੈ ਇਹਦੇ ਖਿਲਾਫ ਹੈ ਤੇ ਜਿਹੜਾ ਸਾਡਾ ਪੂਰਾ ਸਹਿਯੋਗ ਹੈ ਕਿਸਾਨੀ ਸੰਘਰਸ਼ ਨਾਲ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ